ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਝ ਹੋਰਾਂਸ ਕਵਰ ਕਰੂਗੀ ਕਿ ਨਹੀਂ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ ਫਿਰ ਕੋਈ ਟੈਨਸ਼ਨ ਨਹੀਂ ਥੋੜਾ ਸਾਰਾ ਟਰੀਟਮੈਂਟ ਕੈਸ਼ਲੈਸ ਹੋ ਬਿਨਾ ਪੈਸਿਆਂ ਦੇ ਜੀ ਹਾਂ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ ਐਲੀਜੀਬਲ ਵੀ ਹੋਊਗਾ ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ ਹੁਣ ਪੈਸੇ ਦੀ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ ਸਿਹਤ ਦਾ ਹੱਕ ਸਬਲੇ ਨਾਲ ਆਏ ਹੋਏ ਸਾਰੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਕੌਂਸਲਰ ਸਹਿਬਾਨ ਜ਼ਿਲ੍ਹਾ ਪ੍ਰਸ਼ਾਸਿਤ ਮੈਂਬਰ ਪਲਾਗ ਪ੍ਰਧਾਨ ਸਹਿਬਾਨ ਚੇਅਰਮੈਨ ਸਹਿਬਾਨ ਉਹ ਨਾਲ ਦੇ ਪਿੰਡਾਂ ਦੇ ਸਾਰੇ ਸਸਰਾਲੀ ਦੇ ਸਰਪੰਚ ਸਹਿਬਾਨ ਨਾਲ ਦੇ ਪਿੰਡਾਂ ਦੇ ਸਰਪੰਚ ਕਿਸਾਨ ਜੁਨੀਆ ਤੋਂ ਪ੍ਰਧਾਨ ਜੀ ਬੈਠੇ ਨੇ ਸੋ ਨਾਲ ਦੇ ਪਿੰਡਾਂ ਦੇ ਸਾਰੇ ਨੌਜਵਾਨ ਪੁਲਿਸ ਪ੍ਰਸ਼ਾਸਨ ਦੇ ਇਸ حساب ਵੀ ਆ ਗਏ ਸੋ ਆਪ ਸਭ ਤੋਂ ਪਹਿਲਾਂ ਫਤਰੀ ਸਾਈ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਰੀ ਸੋ ਆਪ ਜੀ ਨੇ ਦੇਖਿਆ ਪਿਛਲੇ ਹੜ੍ਹਾਂ ਦੇ ਦੌਰਾਨ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦਾ ਹੋਇਆ ਉੱਥੇ ਆਪਣੇ ਹਲਕਾ ਸਾਨੇ ਵਾਲ ਦਾ ਵੀ ਬਹੁਤ ਜਿਹੜਾ ਸਸਰਾਲੀ ਬੰਨ ਟੁੱਟ ਰਿਆ ਸੀ ਆਪਾਂ ਸਾਰਿਆਂ ਨੇ ਨਾਲ ਲੱਗ ਕੇ ਪੂਰੀ ਕੋਸ਼ਿਸ਼ ਕੀਤੀ ਕਿ ਬੰਨ ਨਾ ਟੁੱਟੇ ਬੰਨ ਟੁੱਟਣ ਦੇ ਬਾਵਜੂਦ ਵੀ ਸਾਰੇ ਹੀ ਭਰਾਵਾਂ ਨੇ ਕਹੇਓ ਕਿਸਾਂ ਜੁਨੀਆ ਦੇ ਭਰਾ ਹੋਣ ਚਾਹੇ ਨਾਲ ਦੇ ਪਿੰਡਾਂ ਦੇ ਚਾਹੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਵਰਕਰ ਸਰਪੰਚ ਸਾਰੇ ਇੱਥੇ ਬੰਨ ਜੁੜ ਗਏ ਕਿ ਖੇਪੜੀ ਹੈ ਫਸਲ ਹੈ ਲੋਕਾਂ ਦੇ ਖੇਤ ਹੈ ਇਹ ਨਾ ਰੁੜ ਜਾਣ ਖੁਦ ਪ੍ਰਸ਼ਾਸਨ ਡੀਸੀ ਸਾਹਿਬ ਐਡੀਐਮ ਸਾਹਿਬ ਐਡੀਸੀ ਸਾਹਿਬ ਪਹਿਲਾਂ ਮੈਂ ਡੀਸੀ ਦੇਖਿਆ ਜਿਹੜਾ ਆਪ ਨਾਲ ਲਾ ਕੇ ਸਾਡੇ ਨਾਲ ਬੋਰੀਆਂ ਚਕਵਾਉਂਦੇ ਰਹੇ ਨਾਲ ਲਾ ਕੇ ਸਾਰਾ ਬੰਦੋਬਸਤ ਕਰਦੇ ਰਹੇ ਪ੍ਰਮਾਤਮਾ ਕੀ ਅਰਦਾਸਾਂ ਹੁੰਦੀਆਂ ਰਹੀਆਂ ਸੰਤ ਬਾਬਾ ਸਤਨਾਮ ਸਿੰਘ ਜੀ ਨੇ ਇੱਥੇ ਗੁਰੂ ਸਾਹਿਬ ਦਾ ਸਰੂਪ ਵੀ ਲਿਆਏ ਕਿ ਜਿਹੜਾ ਨੁਕਸਾਨ ਆ ਇੱਥੇ ਰੁਕ ਜਾਵੇ ਦੁਆਰਾ ਅੱਗੇ ਨਾ ਵਧੇ ਮੈਂ ਫੇਰ ਵੀ ਕਹਾਂਗਾ ਕਿ ਤੁਹਾਡਾ ਸਾਰਿਆਂ ਦੇ ਸਹਿਯੋਗ ਨਾਲ ਪ੍ਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜੇ ਸਾਡੇ ਪਿੰਡਾਂ ਦੇ ਪਿੰਡਾਂ ਤੱਕ ਪਾਣੀ ਨਹੀਂ ਜਾਂਦਾ ਸਾਰੀ ਤੁਹਾਡੀ ਸਾਰਿਆਂ ਦੀ ਹਿੰਮਤ ਹੈ ਪ੍ਰਸ਼ਾਸਨ ਦਾ ਮੈਂ ਦਿਨੋਂ ਧੰਨਵਾਦੀ ਆ ਇਹਨਾਂ ਨੇ ਉਸ ਟਿਆਂ ਤੇ ਪੂਰਾ ਜ਼ੋਰ ਲਾਇਆ ਕਿ ਜਿਹੜਾ ਪਾਣੀ ਇੱਥੇ ਰੁਕਿਆ ਜਾਵੇ ਬਹੁਤ ਸਾਰੇ ਬੰਦਵਾਸ਼ ਕੀਤੇ ਪਾਣੀ ਦਾ ਵਹਾਅ ਦੂਸਰੀ ਸਾਈਡ ਨੂੰ ਕਰਨ ਨੂੰ ਮਸ਼ੀਨਾਂ ਮੰਗਾਈਆਂ ਬਾਹਰੋਂ ਉਹ ਲੱਗੇ ਰਹੇ ਪਰ ਕੁਦਰਤੀ ਆਫਤ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਮੈਂ ਹੁਣ ਵੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਦੇਖੋ ਹਰ ਇੱਕ ਦਾ ਫਰਜ਼ ਹੈ ਕਿ ਆਪਣੇ ਹਲਕੇ ਦੇ ਲੋਕਾਂ ਲਈ ਆਪਣੇ ਪਿੰਡ ਦੇ ਲੋਕਾਂ ਲਈ ਜਿਹੜੀ ਆਵਾਜ਼ ਉਠਾਉਣੀ ਕਿ ਜਿਹੜੇ ਕੰਮ ਲੇਟ ਨਾ ਹੋਣ ਜਲਦੀ ਹੋ ਜਾਣ ਪਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਪਹਿਲੇ ਦਿਨ ਤੋਂ ਹੀ ਲੱਗਾ ਰਿਆ ਡੀਸੀ ਸਾਹਿਬਾਂ ਨੂੰ ਨਾਲ ਦੀ ਨਾਲ ਟੱਚ ਵਿੱਚ ਨਾਲ ਦੀ ਨਾਲ ਦਸਿਆ ਪ੍ਰੂਕਰੇ ਕਰੋੜਾ ਰੁਪਏ ਦਾ ਜਿਹੜਾ ਅੱਜ ਬਣ ਬਣਨ ਜਾ ਰਿਹਾ ਹੈ ਇਹ ਮੈਂ ਤੁਹਾਡੇ ਸਾਰਿਆਂ ਦੀ ਹਿੰਮਤ ਕਹੂੰਗਾ ਡੀਸੀ ਸਾਹਿਬ ਦਾ ਧੰਨਵਾਦ ਜਿਹੜਾ ਨੇ ਸਾਡੀ ਇਹ ਮੰਗ ਨੂੰ ਨਾਲ ਦੇ ਨਾਲ ਫੈਲ ਤਿਆਰ ਕਰਕੇ ਉੱਪਰ ਭੇਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾ ਨਹੀਂ ਕੀਤੀ ਜਿੰਨੇ ਪੈਸੇ ਮੰਗ ਕੀਤੀ ਸੀ ਸਾ ਵੱਲੋਂ ਕਿ ਜਿਹੜਾ ਬੰਦ ਤੇ 10 ਕਰੋੜ ਰੁਪਏ ਖਰਚਾ ਹੋਣਾ ਤੇ 10 ਕਰੋੜ ਰੁਪਏ ਮਨਜ਼ੂਰ ਕਰਕੇ ਲਿਆਂਦਾ ਤੁਹਾਡੇ ਭਰਾ ਨੇ ਤੁਹਾਡੇ ਪੁੱਤ ਨੂੰ ਸੋ ਇਹ ਸਾਡਾ ਕੰਮ ਹੈ ਸਰਕਾਰਾਂ ਦਾ ਕੰਮ ਹੈ ਸਾਡੀ ਡਿਊਟੀ ਹੈ ਜਿੱਥੇ ਪੰਜਾਬ ਦੇ ਲੋਕ ਪੰਜਾਬ ਦਾ ਇੱਕ ਇੱਕ ਬੰਦੇ ਨੂੰ ਜਿਹੜਾ ਕੋਈ ਨੁਕਸਾਨ ਨਾ ਹੋਵੇ ਜੋ ਹੋ ਜਾਵੇ ਤੇ ਉਹਦਾ ਹਾਲ ਜਿਹੜਾ ਸਰਕਾਰ ਵੱਲੋਂ ਹੋਵੇ ਜਿੱਥੇ ਸਾਰੇ ਕਿਸਾਨ ਭਰਾਵਾਂ ਨੂੰ ਮੁਆਵਜ਼ਾ ਦਿੱਤਾਗਾ ਜਿਨ੍ਹਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ ਮੁਆਵਜ਼ਾ ਦਿੱਤਾ ਪੂਰੇ ਦੇਸ਼ ਨੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਵੀ ਸਹਿਯੋਗ ਪਾਇਆ ਮੈਂ ਖੁਦ ਮੈਨੂੰ ਬਹੁਤ ਸਾਰੇ ਭਰਾਵਾਂ ਨੇ 20 ਤੋਂ 22 ਕਰੋੜ ਰੁਪਈਆ ਜਿਹੜਾ ਦਿੱਤਾ ਮੈਂ ਲਿਜਾ ਕੇ ਮੁਖਬਤਰੀ ਸਰਦਾਰਪੁਰ ਸਿੰਘ ਮਾਝਾ ਨੂੰ ਦਿੱਤਾ ਕਿ ਮਿਸ਼ਨ ਚੜ੍ਹਦੀ ਕਲਾ ਜਿੱਦੇ ਪੰਜਾਬ ਦੇ ਲੋਕਾਂ ਦੇ ਬਹੁਤ ਸਾਰੀਆਂ ਜਾਨਾਂ ਚਲੀਆਂ ਗਈਆਂ ਬਹੁਤ ਸਾਰੇ ਲੋਕਾਂ ਦੇ ਘਰ ਉੜ ਗਏ ਬਹੁਤ ਸਾਰੇ ਲੋਕਾਂ ਦੇ ਡੰਗਰ ਉੜ ਗਏ ਮਰ ਗਏ ਉਹ ਪੈਸਾ ਆਉਣ ਤੇ ਲੱਗ ਰਿਹਾ ਸੋ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆ ਜਿਹੜਾ ਨੇ ਸਾਨੂੰ ਇਸ ਤੁਸੀਂ ਬੰਦ ਦਾ ਜਿਹੜਾ ਕਰੋੜਾਂ ਰੁਪਏ ਨੁਕਸਾਨ ਉਹ ਦਿੱਤਾ ਤੇ ਅੱਜ ਇਸ ਕੰਮ ਦੀ ਸ਼ੁਰੂਆਤ ਕਰਨ ਵਾਸਤੇ ਵੀ ਮੈਂ ਡੀਸੀ ਸਾਹਿਬ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਅੱਜ ਪ੍ਰਧਾਨ ਜੀ ਆਏ ਦੇਖੋ ਇਹਨਾਂ ਦਾ ਫਰਜ ਹੈ ਇਹਨਾਂ ਦੀ ਡਿਊਟੀ ਹੈ ਕਿ ਅਸੀਂ ਸਾਰਿਆਂ ਨੂੰ ਕੋਈ ਕਸ਼ਟ ਨਾ ਆਵੇ ਪਰ ਸਾਡੀ ਸਰਕਾਰ ਉਹ ਸਰਕਾਰ ਹੈ ਜਿਨੇ 4 ਸਾਲਾਂ ਚੋਂ ਕੰਮ ਕੀਤਾ ਜਿਹੜੇ ਅੱਜ ਤੱਕ 17 75 ਸਾਲਾਂ ਚ ਕਿਸੇ ਸਰਕਾਰ ਨੇ ਨਹੀਂ ਕੀਤਾ। ਸ਼ੁਰੂਆਤ ਤੋਂ ਬਿਜਲੀ ਦੇ ਬਿੱਲਾਂ ਤੋਂ ਲਾੜੋ ਫਿਰ ਉਸ ਤੋਂ ਬਾਅਦ ਐਜੂਕੇਸ਼ਨ ਤੇ ਜ਼ੋਰ ਲਾਇਆ ਫਿਰ ਬੱਚਿਆਂ ਦੇ ਖੇਡ ਗਰਾਉਂਡਾਂ ਲਈ ਕਰੋੜਾਂ ਰੁਪਏ ਆਏ ਜਿਹਨੇ ਬਾਬੇ ਜੀ ਦੱਸ ਰਹੇ ਸੀ ਸਾਡੇ ਪਿੰਡ ਨੂੰ ਵੀ ਦਿੱਤਾ। ਸੋ 30 40 ਖੇਡ ਗਰਾਉਂਡ ਜਿਹੜੇ ਹਲਕੇ ਸਾਹਨੇ ਵਾਲ ਦੇ ਵਿੱਚ ਕਰੋੜਾਂ ਰੁਪਏ ਦੇ ਲੱਗ ਰਹੇ। ਹਰ ਸੜਕ ਜਿਹੜੀ ਆ ਉਹ ਪਾਸ ਹੋ ਚੁੱਕੀ ਆ ਬਹੁਤ ਸਾਰੀਆਂ ਸੜਕਾਂ ਦੇ ਕੰਮ ਚੱਲ ਲਿਆ ਜਿਹੜੇ ਰਹਿ ਵੀ ਗਏ ਜੇ ਕੋਈ ਤੁਹਾਨੂੰ ਲੱਗਦਾ ਕਿ ਸੜਕ ਨਹੀਂ ਪਾਸ ਹੋਈ ਉਹ ਵੀ ਨੋਟ ਕਰਾ ਦਿਓ ਹਰ ਸੜਕ ਡੀਸੀ ਸਾਹਿਬ ਕੋਲ ਖੜਿਆ ਹਰ ਸੜਕ ਆਪਰੇ ਸਾਹਨੇ ਨਾਲ ਹਲਕੀ ਦੀ ਬਣੂ। ਸੋ ਅੱਜ ਤੁਸੀਂ ਬੰਨ ਦੇ ਨਾਲ ਨਾਲ ਬੰਨ ਤੋਂ ਬਾਅਦ ਵਿੱਚ ਡੀਸੀ ਸਾਹਿਬ ਨੂੰ ਤਾਂ ਮਲਾਇਆ ਕਿ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਜ਼ਮੀਨ ਰੁੱਲ ਗਈ ਹੈ ਉਹਦੇ ਲਈ ਵੀ ਅਸੀਂ ਨਾਲ ਲੜ ਕੇ ਹੱਲਾ ਮਾਰਨਾ ਜਦੋਂ ਤੁਸੀਂ ਬੰਨ ਬੰਦ ਗਿਆ ਉਹਨਾਂ ਦੀਆਂ ਜ਼ਮੀਨਾਂ ਵੀ ਆਪਾਂ ਬਰਾਬਰ ਕਰਕੇ ਲੈਣੀਆਂ। ਡੀਸੀ ਸਾਹਿਬ ਸਾਨੂੰ ਕਿਸੇ ਵੀ ਪਾਸੋਂ ਕੋਈ ਇਹ ਨਾ ਆਵੇ ਵੀ ਇਹ ਦੀ ਰੋਕ ਹੈ ਜੀ ਇਹ ਮਨਾ ਜੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਹ ਜ਼ਮੀਨਾਂ ਚ ਜੇ ਸਾਥ ਦੇਣਾ ਤੇ ਇਸ ਪਾਸੇ ਦਿਓ ਸਾਰੇ ਜਣ ਖਾਲੀ ਫੇਸਬੁਕਾਂ ਤੇ ਬੋਲਣ ਨਾਲ ਜਾਂ ਮੀਡੀਆ ਚ ਬੋਲਣ ਨਾਲ ਉਹਨਾਂ ਗਰੀਬਾਂ ਦਾ ਭਲਾ ਨਹੀਂ ਹੋਣਾ ਜਿਨ੍ਹਾਂ ਦੀਆਂ ਜ਼ਮੀਨਾਂ ਰੋੜ ਗਈਆਂ ਭਲਾ ਹੋਣਾ ਆਪਾਂ ਇਕੱਠੇ ਹੋ ਕੇ ਆਪਣੀ ਮਸਿੰਦ ਦੀ ਲਿਆ ਕੇ ਨਾਲ ਲੱਗ ਕੇ ਆਪਾਂ ਸਾਰੇ ਜਣੇ ਸੇਵਾ ਕਰੀਏ ਸੋ ਮੈਂ ਉਹਦੀ ਡਿਸੀਸ਼ਨ ਕਹੂੰਗਾ ਅਫਸਰ ਸਾਹਿਬਾਨਾ ਡਿਊਟੀ ਲਾਓ ਕਿ ਉਹਨਾਂ ਦਾ ਕਿੰਨਾ ਨੁਕਸਾਨ ਹੈ ਕਿਵੇਂ ਹੋ ਸਕਦਾ ਅਸੀਂ ਮੁੱਖ ਮੰਤਰੀ ਸਰਦਾਰ ਭੋਪਾਲ ਸਿੰਘ ਮਾਨ ਜੀ ਅੱਗੇ ਵੀ ਜਾ ਕੇ ਦੱਸਾਂਗਾ ਕਿ ਇੰਨਾ ਨੁਕਸਾਨ ਐ ਇੰਨਾ ਐ ਪੈਸੇ ਲੱਗਣੇ ਇਨ੍ਹਾਂ ਦੀ ਜ਼ਮੀਨਾਂ ਪੱਧਰ ਕਰਨ ਵਾਸਤੇ ਸੋ ਮੈਂ ਉੱਥੋਂ ਵੀ ਲਿਆਵਾਂਗਾ ਪਰ ਉਹਦੇ ਨਾਲ-ਨਾਲ ਆਪਾਂ ਸਾਰਿਆਂ ਨੇ ਸਹਿਯੋਗ ਦੇਣਾ ਉਹਨਾਂ ਭਰਾਵਾਂ ਦੀਆਂ ਜ਼ਮੀਨਾਂ ਨੂੰ ਸਾਡੇ ਪਿੱਛੇ ਇੱਕ ਭਰਾ ਰਹਿੰਦਾ ਉਹਦੇ ਘਰ ਨੂੰ ਜਾਣ ਨੂੰ ਰਸਤੇ ਰੁੜ ਗਿਆ ਹੋਇਆ ਸੋ ਵੀ ਅਸੀਂ ਬਣਾ ਕੇ ਲਵਾਵਾਂਗੇ ਸੋ ਹਰ ਕੰਮ ਜਿਹੜਾ ਇਹ ਪਿੰਡ ਦੇ ਜਿਹੜੇ ਕੰਮ ਐ ਹੋਣ ਵਾਲੇ ਹੋਣਗੇ ਪਰ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਮੁਬਾਰਕਵਾ ਦਿਨਾ ਕਿ ਅੱਜ ਸਾਡਾ ਜਿਹੜਾ ਬੰਨ ਬਹੁਤ ਲੰਬਾ ਚਲਾ ਗਿਆ ਜਿਹੜਾ ਰੁੜ ਗਿਆ ਇਹ ਅਸੀਂ ਬਣਾਉਣ ਜਾ ਰਹੇ ਹਾਂ ਸੋ ਅਸੀਂ ਜਿੱਥੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ ਜਿੱਥੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਆ ਮੈਂ ਤੁਹਾਡਾ ਸਾਰਿਆਂ ਦਾ ਹੀ ਸਾਰੇ ਹੀ ਭਰਾਵਾਂ ਨੇ ਪੂਰਾ ਯੋਗਦਾਨ ਦਿੱਤਾ ਸਾਰਿਆਂ ਨੇ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਬਣੇ ਸੋ ਜਲਦੀ ਤੋਂ ਜਲਦੀ ਬਣ ਜਾ ਰਿਹਾ ਠੇਕੇਦਾਰ ਸਹਿਬਾਨ ਇੱਥੇ ਮੌਜੂਦ ਨੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਪੂਰੀ ਸਪੀਡ ਇਸ ਬੰਦੇ ਉੱਤੇ ਹੁਣ ਚਾਹੀਦੀ ਹੈ 18-18 ਘੰਟੇ ਲਗਾ ਕੇ ਕੰਮ ਚੱਲਣਾ ਚਾਹੀਦਾ ਠਾਣਾ ਘੰਟੇ ਲਗਾ ਕੇ ਪੈਸੇ ਘਟ ਜਾਣਗੇ ਲੱਗ ਜੂਗਾ ਪੈਸੇ ਖਤਮ ਹੋਗੇ ਤਾਂ ਵੀ ਦੱਸ ਦਿਓ ਅਸੀਂ ਹੋਰ ਕਰਾਂਗੇ ਪਰ ਕੰਮ ਨਹੀਂ ਰੁਕਣਾ ਚਾਹੀਦਾ ਦੇਖੋ ਪਹਿਲਾ ਪੰਜਾਬ ਦੇ ਵਿੱਚ ਇਹ ਬੰਨ ਬੰਨਣ ਜਾ ਰਿਹਾ ਜਿਹਦੇ ਨਾਮ ਨਾਲ ਪੈਪ ਦਿੱਤੇ ਜਾਣੇ ਕਿ ਜਿਹੜਾ ਦੁਆਰਾ ਇਸ ਬੰਨ ਨੂੰ ਨੁਕਸਾਨ ਨਾ ਹੋਵੇ 10.5 ਕਰੋੜ ਰੁਪਇਆ ਇਹ ਬੰਨ ਤੇ ਲੱਗਣ ਜਾ ਰਿਹਾ ਪੂਰੀ ਸਪੀਡ ਨਾਲ ਕੰਮ ਹੋਵੇਗਾ ਮੈਂ ਸਾਰਿਆਂ ਭਰਾਵਾਂ ਨੂੰ ਕਹੂੰਗਾ ਇੱਥੇ ਕੋਈ ਸਿਆਸਤ ਨਹੀਂ ਸਾਰੇ ਰਲ ਮਿਲ ਕੇ ਆਪਾਂ ਇਸ ਸੇਵਾ ਦਾ ਕੰਮ ਹੈ ਜਿੰਮੇ ਪਹਿਲਾ ਸੇਵਾ ਕਰਦੇ ਸੀ ਕਿ ਪਿੰਡ ਦਾ ਰੁੜ ਜਾਣਾ ਲੁਧਿਆਣੇ ਪਾਣੀ ਨਾਲ ਚੱਲ ਜਾਵੇ ਤੇ ਹੁਣ ਵੀ ਸਿਆਸਤ ਨਾ ਕਰੀਏ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਮੈਂ ਕਦੀ ਵੀ ਕਿਸੇ ਨੂੰ ਬਾੜਾ ਨਹੀਂ ਬੋਲਦਾ ਨਾ ਮੈਨੂੰ ਲੋੜ ਹੈ ਕਿਉਂਕਿ ਪ੍ਰਮਾਤਮਾ ਦੀ ਦਿੱਤੀ ਹੋਈ ਸੇਵਾ ਤੁਹਾਡੇ ਲੋਕਾਂ ਨੇ ਦਿੱਤੀ ਹੋਈ ਸੇਵਾ ਨਿਭਾ ਰਹੇ ਆ ਕੋਈ ਦਿਮਾਗ ਘੇਰਾ ਫੇਰੀ ਨਹੀਂ ਹੈ ਕੋਈ ਚੁਸਤ ਚਲਾਕੀ ਨਹੀਂ ਹੈ ਜਿਹੜਾ ਕੰਮ ਨਾਲ ਦੀ ਨਾਲ ਕੋਸ਼ਿਸ਼ ਕਰੀਏ ਕੰਮ ਕਰਵਾਉਣ ਦੀ ਤਿੰਨੇ ਦਫ਼ਤਰ ਖੁੱਲ੍ਹਿਆ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸਾਡੀ ਸਾਰੀ ਟੀਮ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਕੌਂਸਲਰ ਸਾਹਿਬਾਨ ਅਸੀਂ ਖੁਦ ਪ੍ਰਸ਼ਾਸਨ ਵਿਸ਼ੇਸ਼ ਸਾਹਿਬ ਨੂੰ ਪੁੱਛ ਲਿਓ ਕਿ ਹਮੇਸ਼ਾ ਹੀ ਇਹਨਾਂ ਨੂੰ ਤੰਗ ਕਰੀਦਾ ਕਿ ਸਾਡੇ ਹਲਕੇ ਨੂੰ ਆਹ ਦੇ ਦਿਓ ਸਾਡੇ ਹਲਕੇ ਨੂੰ ਆਹ ਦੇ ਦਿਓ ਕਿਉਂ ਕਿ ਹਲਕੇ ਦੇ ਲੋਕਾਂ ਨੇ ਮੈਨੂੰ ਸੇਵਾਦਾਰ ਬਣਾਇਆ ਇਹਨਾਂ ਦੇ ਅਸੀਰਵਾਦ ਨਾਲ ਜੇ ਮੈਂ ਐਮਐਲਏ ਬਣਿਆ ਅੱਜ ਪਰਮਾਤਮਾ ਨੇ ਮੰਤਰੀ ਬਣਾਇਆ ਸੁਸ਼ੇਤਰ ਇਹ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਦੇ ਰਵਾਂਗੇ ਬਾਕੀ ਜਿਨ੍ਹਾਂ ਨੇ ਕਈ ਗੱਲਾਂ ਕਰਨੀਆਂ ਕਰਦੀਆਂ ਹੁੰਦੀਆਂ ਮੈਂ ਉਹਦੀ ਪ੍ਰਵਾਨ ਨਹੀਂ ਕਰਦਾ ਪਰ ਗੁਰੂ ਸਾਹਿਬ ਦੇ ਅੱਗੇ ਮੈਂ ਜ਼ਰੂਰ ਅਰਦਾਸ ਕਰਦਾ ਕਿ ਹਲਕਾ ਸਾਨੇਵਾਲ ਦੇ ਵਿੱਚ ਕੋਈ ਇਹੋ ਜਿਹੀ ਸਿਆਸਤ ਨਾ ਹੋਵੇ ਜਿੱਥੇ ਕਿਸੇ ਦੀਆਂ ਲੜਾਈਆਂ ਹੋਣ ਕਿਸੇ ਦੇ ਝਗੜੇ ਹੋਣ ਕਿਸੇ ਦਾ ਸਿਰ ਪਾਟੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਚੱਲੀਏ ਤੇ ਸਾਨੇਵਾਲ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਬਣਾ ਸਕਦੇ ਆ ਤਾਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ